ਸਤਿ ਸ੍ਰੀ ਅਕਾਲ ਦੋਸਤੋ ਇਸ ਵੇਲੇ ਦੀ ਵੱਡੀ ਖਬਰ ਲੈ ਕੇ ਹਾਜ਼ਰ ਹੋਏ ਹਾਂ ਅੱਜ ਭਾਈ ਅਮਰਤਪਾਲ ਸਿੰਘ ਦੇ ਪਿਤਾ ਸਰਦਾਰ ਤਰਸੇਮ ਸਿੰਘ ਜੀ ਅਕਾਲ ਤਖਤ ਸਾਹਿਬ ਵਿਖੇ ਪਹੁੰਚੇ ਜਿੱਥੇ ਕਿ ਆਪਣੇ ਸਾਥੀਆਂ ਦੇ ਨਾਲ ਪਹੁੰਚ ਕੇ ਉਹਨਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨਾਲ ਮੁਲਾਕਾਤ ਕੀਤੀ ਤੇ ਇਸ ਉਪਰੰਤ মিডিਆ ਦੇ ਨਾਲ ਗੱਲਬਾਤ ਕਰਦੇ ਹੋਏ ਉਹਨਾਂ ਨੇ ਦੱਸਿਆ ਕਿ ਉਹ ਸ੍ਰੋਮਣੀ ਅਕਾਲੀ ਦਲ ਬਾਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਸ਼ਿਕਾਇਤ ਲੈ ਕੇ ਪਹੁੰਚੇ ਸਨ ਅਕਾਲੀ ਦਲ ਦੇ ਖਿਲਾਫ ਜੋ ਕਿ ਸੁਖਬੀਰ ਸਿੰਘ ਬਾਦਲ ਪ੍ਰਧਾਨ ਹਨ ਉਹਨਾਂ ਦੇ ਖਿਲਾਫ ਇੱਕ ਸ਼ਿਕਾਇਤ ਲੈ ਕੇ ਸ੍ਰੀ ਅਕਾਲ ਤਖਤ ਸਾਹਿਬ ਤੇ ਅੱਜ ਪਹੁੰਚੇ ਸਨ ਜਿੱਥੇ ਕਿ ਜਥੇਦਾਰ ਸਾਹਿਬਾਨ ਵੱਲੋਂ ਉਹਨਾਂ ਨੂੰ ਆਸ਼ਵਾਸ਼ਣ ਦਿੱਤਾ ਗਿਆ ਕਿ ਜੋ ਹੁਣ ਕਾਰਵਾਈ ਹੋਣੀ ਹੈ ਉਸ ਦੇ ਵਿੱਚ ਜੋ ਸਿੱਖ ਕੌਮ ਦੀਆਂ ਭਾਵਨਾਵਾਂ ਹਨ ਉਹਨਾਂ ਨੂੰ ਦੇਖਦੇ ਹੋਏ ਸਖਤ ਕਾਰਵਾਈ ਕੀਤੀ ਜਾਵੇਗੀ ਦੇ ਇਸ ਮੌਕੇ ਉਹਨਾਂ ਨੇ ਭਾਈ ਅਮਰਤਪਾਲ ਸਿੰਘ ਦੀ ਰਿਹਾਈ ਮਾਮਲੇ ਤੇ ਕੀ ਗੱਲਬਾਤ ਹੋਈ ਹੈ ਕੰਗਣਾ ਰਣੌਤ ਬਾਰੇ ਅਤੇ ਜੋ ਡਿਬਰੂਗੜ੍ਹ ਸ਼ਾਮ ਦੀ ਜੇਲ੍ਹ ਦੇ ਵਿੱਚ ਸਿੰਘ ਕੈਦ ਹਨ ਉਹਨਾਂ ਨੂੰ ਜੋ ਮੈਡੀਕਲ ਸਹੂਲਤਾਂ ਨਾ ਦੇਣ ਦੀ ਖਬਰ ਸਾਹਮਣੇ ਆਈ ਸੀ ਉਸ ਬਾਰੇ ਖੁੱਲ ਕੇ ਗੱਲਬਾਤ ਕੀਤੀ ਤੇ ਹੋਰ ਵੀ ਮੀਡੀਆ ਦੇ ਸਾਰੇ ਸਵਾਲਾਂ ਦਾ ਜਵਾਬ ਦਿੱਤਾ ਸੋ ਬਿਨਾਂ ਤੁਹਾਡਾ ਹੋਰ ਜ਼ਿਆਦਾ ਸਮਾਂ ਲਏ ਆਓ ਤੁਹਾਨੂੰ ਲੈ ਚਲਦੇ ਹਾਂ ਹੁਣ ਸਿੱਧਾ ਸ੍ਰੀ ਦਰਬਾਰ ਸਾਹਿਬ ਪਰਕਰਮਾ ਤੋਂ ਜਿਸ ਤੇ ਬਾਹਰ ਕੀ ਬਾਪੂ ਤਰਸੇਮ ਸਿੰਘ ਜੀ ਦੇ ਨਾਲ ਮੀਡੀਆ ਦੀ ਗੱਲਬਾਤ ਹੋਈ ਹੈ ਹੋਰ ਤਾਜ਼ਾ ਖਬਰਾਂ ਦੇ ਨਾਲ ਬਣੇ ਰਹਿਣਾ ਅਲਿਮਿਟਿਡ ਗਿਆਨ ਦੇ ਨਾਲ ਤੇ ਕੀ ਤੁਹਾਨੂੰ ਲੱਗਦਾ ਸੁਖਵੀਰ ਬਾਦਲ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਸ੍ਰੀ ਕਲਤਕ ਸਾਬ ਤੋਂ ਯਸ 9 ਦੇ ਵਿੱਚ ਤੁਸੀਂ ਆਪਣੀ ਰਾਏ ਦੱਸ ਸਕਦੇ ਹੋ ਘਟਾ ਹੋ ਰਹੀ ਆ ਉਹਦੇ ਬਾਰੇ ਚ ਜੋ ਸੁਖਵੀਰ ਸਿੰਘ ਬਾਦਲ ਉਹਨਾਂ ਨੇ ਇੱਥੇ ਆਪਣੀ ਮਾਫੀਆਂ ਵਾਸਤੇ ਜੋ ਉਹਨਾਂ ਨੇ ਬੇਨਤੀ ਕੀਤੀ ਸੀ ਉਹਦੇ ਤੇ ਵਿਚਾਰ ਹੋਣੀਆਂ ਕਿ ਉਹਨਾਂ ਦੇ ਜੋ ਕੁਝ ਐਸੋ ਜੇ ਕਾਰਨਾਮੇ ਸਿਗੇ ਅਸੀਂ ਜਸੇਦਾਰ ਨੂੰ ਉਹਨਾਂ ਦਾ ਧਿਆਨ ਇਸ ਚ ਲਿਆਉਂਦੇ ਆ ਕਿ ਉਹ ਉਹਨਾਂ ਨੂੰ ਧਿਆਨ ਚ ਉਹਨਾਂ ਸਾਰੇ ਜੋ ਉਹਨਾਂ ਨੇ ਬਹੁਤ ਵੱਡੇ ਵੱਡੇ ਗ੍ਰਾਹ ਕੀਤੇ ਆ ਉਹਨਾਂ ਨੂੰ ਮੱਦੇ ਨਜ਼ਰ ਰੱਖਦੇ ਹੋਇਆ ਧਿਆਨ ਚ ਰੱਖਦੇ ਹੋਇਆ ਕੋਈ ਜਿਹੜਾ ਹੈ ਨਾ ਇਹ ਜਸੇਦਾਰ ਸਾਹਿਬ ਜੋ ਇੱਕ ਪੰਥ ਕਰਵੈਤਾ ਅਥਾਰ ਮਸਾਲੀ ਫੈਸਲਾ ਲੈਣ ਕਿ ਅੱਗੇ ਤੋਂ ਕੋਈ ਬੰਦਾ ਪੰਥ ਨਾਲ ਕੋਈ ਧਰੋ ਕਮਾਉਣ ਜਾਂ ਪੰਥ ਦੀ ਜਿਹੜੀ ਅਮਰਿਆਦਾ ਨੂੰ ਜੋ ਠੇਸ ਪਹੁੰਚਾਉਣ ਵਾਲੀ ਗੱਲ ਨਾ ਕਰ ਸਕੇ ਇਹ ਇਹ ਸਾਰੀਆਂ ਚੀਜ਼ਾਂ ਅਸੀਂ ਉਹਦੇ ਚ ਉਹਨਾਂ ਨੂੰ ਬੇਨਤੀ ਕੀਤੀ ਹੈ ਕਿ ਇਹ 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 ਫੈਸਲਾ ਲੈਣ ਲੱਗਿਆ ਇਹਨਾਂ ਚੀਜ਼ਾਂ ਦਾ ਧਿਆਨ ਰੱਖਿਆ ਜਾਵੇ ਤੁਸੀਂ ਇਸ ਗੱਲ ਦੀ ਅੱਜ ਤੁਹਾਨੂੰ ਬੇਨਤੀ ਕਰਦੀ ਹੈ ਕਿ ਸੁਖੀ ਬਾਦਲ ਦੇ ਉੱਤੇ ਕੋਈ ਫੈਸਲਾ ਲੈਣ ਤੁਹਾਨੂੰ ਉਮੀਦ ਹੈ ਕਿ ਅਕਾਲ ਚਦਰ ਸਾਹਿਬ ਸੁਖਬੀਲ ਬਾਦਲ ਦੇ ਉੱਤੇ ਕੋਈ ਕਰੜਾ ਫੈਸਲਾ ਲੈ ਸਕੋਗੇ ਕਿਉਂਕਿ ਇਹ ਉਹਨਾਂ ਦੇ ਹੱਥੋਂ ਹੀ ਨਿਕਲਦੇ ਨਹੀਂ ਇਹ ਇਹ ਜੀ ਅਸੀਂ ਤੇ ਸੰਗਤ ਦਾ ਜੋ ਸੰਗਤ ਦੇ ਵਿੱਚ ਜੋ ਵਿਚਾਰ ਸੀਗੇ ਅਸੀਂ ਦਸਤਾਰ ਸਾਹਿਬ ਦੇ ਧਿਆਨ ਚ ਲਿਆਂਦੇ ਹੁਣ ਜਥੇਦਾਰ ਨੂੰ ਇਹ ਚੀਜ਼ ਹੈ ਕਿ ਜਥੇਦਾਰ ਦੀ ਜਿਹੜੀ ਇਹ ਗੁਰੂ ਹਰਗੋਬਿੰਦ ਪਾਸ਼ਾ ਦਾ ਤਖਤ ਆ ਤੇ ਉਹਦੀ ਮਾਨ ਮਰਿਆਦਾ ਜਥੇਦਾਰ ਦੀ ਪਦਵੀ ਦਾ ਖਿਆਲ ਰੱਖਦੇ ਹੋયા ਉਹਨਾਂ ਨੂੰ ਜਿਹੜਾ ਫੈਸਲਾ ਉਹ ਉਸ ਤਰੀਕੇ ਨਾਲ ਲੈਣਾ ਚਾਹੀਦਾ ਕਿ ਜਿਹੜੀ ਸਾਰੀ ਕੌਮ ਪ੍ਰਵਾਨ ਕਰੇ ਕੱਲ ਨੂੰ ਨਾ ਹੋਵੇ ਕਿ ਜਿੱਦਾਂ ਪਹਿਲਾਂ ਫੈਸਲੇ ਹੋਏ ਤੇ ਕੌਮ ਜਿਹੜੀ ਆ ਕਿ ਉਹ ਉੱਚ ਉਹਨੂੰ ਪ੍ਰਵਾਨ ਨਾ ਕਰੇ ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਉਹਦੇ ਨਾਲ ਅਕਾਲ ਤਖਤ ਦੀ ਸ਼ਾਨ ਨੂੰ ਤੇ ਜਥੇਦਾਰ ਦੀ ਪਦਵੀ ਨੂੰ ਵੀ ਠੇਸ ਪਹੁੰਚਦੀ ਹੈ ਇਸ ਕਰਕੇ ਉਹ ਫੈਸਲਾ ਲੈਣ ਲੱਗੇ ਸਾਰੀਆਂ ਚੀਜ਼ਾਂ ਧਿਆਨ ਚ ਰੱਖ ਕੇ ਕਰਨ ਕਿ ਇਹ ਫਿਰ ਜਿਹੜਾ ਕਿ ਸੰਗਤ ਨੂੰ ਪ੍ਰਵਾਨ ਹੋਵੇ ਜਿਹੜਾ ਫੈਸਲਾ ਜਿੱਦਾਂ ਸਾਹਮਣੇ ਆਸ਼ੂਕੀ ਮਾਗਲ ਦੇ ਉੱਤੇ ਵੀ ਉਹਨਾਂ ਦੇ ਲੈਣਾ ਉਹਦੀ ਪੇਸ਼ੀ ਉੱਤੇ ਜੋ ਲਿਖਿਆ ਬੜੀਆਂ ਧਿਰਾਂ ਅਕਾਲ ਤਖਤ ਸਾਹਿਬ ਨੂੰ ਇਸ ਬਾਰੇ ਇਹ ਚੁਣਨਾ ਫੈਸਲਾ ਜਿਸ ਤਰ੍ਹਾਂ ਕਿ ਅਸੀਂ ਵੀ ਉਹਨਾਂ ਨੂੰ ਕਿਹਾ ਹੈ ਕਿ ਉਹ 30 ਤਰੀਕ ਦਾ ਮੀਟਿੰਗ ਮਿਲ ਸਹੀ ਰਹੇਗਾ ਕਿ ਇਹ ਮਿਲਣ ਦਾ ਕੋਈ ਫੈਸਲਾ ਇਹ ਤਾਂ ਹੁਣ ਜੀ ਜਸਦੀਾਰ ਸਾਹਿਬ ਦੇ ਉੱਪਰ ਹੀ ਉਹਨਾਂ ਉਹ ਜੋ ਪੰਜ ਸੱਤ ਸਾਬਾਂ ਦੀ ਮੀਟਿੰਗ ਹੋ ਗਈ ਉਹਦੇ ਚ ਇਹ ਕਿ ਉਹ ਕੀ ਫੈਸਲਾ ਲੈਂਦੇ ਆ ਮੇਰਾ ਖਿਆਲ ਤੇ ਕੁਛ ਨਾ ਕੁਛ ਤੇ ਕਾਮਨ ਉਹ ਦੱਸਣਾ ਪਊਗਾ ਨਾ ਜੀ ਜਦੋਂ ਉਹਨਾਂ ਦੇ ਕੋਈ ਵਿਚਾਰ ਅਧਾਰਿਤ ਇਹ ਫੈਸਲਾ ਤੇ ਮੇਰੇ ਖਿਆਲ ਹੈ ਕਿ ਉਹਨਾਂ ਨੂੰ ਜਸਦੀਾਰ ਕੋਸੀ ਉਮੀਦ ਕਰਦੇ ਆ ਕਿ ਉਹ ਸਹੀ ਫੈਸਲਾ ਦੇਣਗੇ ਜੋ ਕੌਮ ਨੂੰ ਪਰਵਾਹ ਹੋਵੇ ਨਹੀਂ ਇਹ ਦੀ ਪੰਜਾਬ ਸਰਕਾਰ ਦੀ ਆ ਸੈਂਟਰ ਸਰਕਾਰ ਦੀ ਬਹੁਤ ਅਣਗਹਿਲੀ ਆ ਕਿ ਉੱਥੇ ਕੁਝ ਉਹਨਾਂ ਦੇ ਸਾਥੀ ਜਿਹੜੇ ਆ ਕੁਝ ਉਹਨਾਂ ਦੀਆਂ ਐਸੋ ਜਿਹੀਆਂ ਬਿਮਾਰੀਆਂ ਕੋਨਾਂ ਕੰਟੀਨਿਊਸ ਦਵਾਈ ਦੀ ਲੋੜ ਪੈਂਦੀ ਆ ਤੇ ਉਹ ਇੱਕ ਪਿਛੇ ਪਸਾਰ ਉਹ ਖਬਰ ਮੜੀ মিডিਆ ਦੇ ਥਰੂ ਵੀ ਤੁਹਾਨੂੰ ਪਤਾ ਲੱਗਾ ਕਿ ਉਹ ਇੱਕ ਸਿੰਘ ਨੂੰ ਉਹ ਦਵਾਈ ਕਈ ਕਈ ਦਿਨਾਂ ਤੋਂ ਨਹੀਂ ਦਿੱਤੀ ਗਈ ਸੀ ਤੇ ਉਹਦੇ ਨਾਮ ਤੇ ਉਹਨੂੰ ਕਾਫੀ ਪ੍ਰੋਬਲਮ ਆ ਰਹੀ ਸੀ ਤੇ ਅਸੀਂ ਤੇ ਅੱਜ ਡੀਸੀ ਸਾਹਿਬ ਨੂੰ ਵੀ ਮੈਨੇਜ ਕਰ ਰਹੇ ਆ ਕਿ ਇਹਨਾਂ ਚੀਜ਼ਾਂ ਦਾ ਧਿਆਨ ਰੱਖਿਆ ਜਾਵੇ ਕਿਉਂਕਿ ਇਹ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਬਣਦੀ ਆ ਕਿ ਉਹ ਇੱਕ ਤੇ ਉਹਨਾਂ ਨੂੰ ਐਡੀ ਦੂਰ ਕੋਈ ਪਰਿਵਾਰਕ ਮੈਂਬਰ ਤੇ ਉਹਨਾਂ ਨੂੰ ਇਹ ਜੀਆਂ ਚੀਜ਼ਾਂ ਪਛਾਣ ਨਹੀਂ ਸਕਦਾ ਇਸ ਕਰਕੇ ਉਹਨਾਂ ਨੂੰ ਇਹ ਇਹਨਾਂ ਸਾਰੀਆਂ ਚੀਜ਼ਾਂ ਦਾ ਧਿਆਨ ਰੱਖ ਕੇ ਤੇ ਉਹ ਉਹਨਾਂ ਨੂੰ ਮੈਡੀਕਲ ਜਾਂ ਹੋਰ ਵੀ ਜਿਹੜੇ ਕੋਈ ਸਹੂਲਤ ਉਹਨਾਂ ਦੀ ਬਣਦੀ ਆ ਉਹਨਾਂ ਨੂੰ ਦਿੱਤੀ ਜਾਣੀ ਚਾਹੀਦੀ ਜੀ। ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਜਿੱਥੇ ਅਮਰਪਾਲ ਦੇ ਸਵਾਲ ਚੁੱਕ ਰਹੇ ਨੇ ਦੂਜੇ ਪਾਸੇ ਜੋ ਕਾਲੀਗਲ ਦਾ ਪੰਜਾਬ ਦੇ ਵਿੱਚ ਹਾਲਾਤ ਆ ਲੱਗਦਾ ਹੈ ਉਹਨਾਂ ਨੂੰ ਅਮਰਪਾਲ ਦੇ ਸਵਾਲ ਕਰਨ ਤੋਂ ਪਹਿਲਾਂ ਆਪਣੇ ਵਾਲ ਦੇਖਣਾ ਚਾਹੀਦਾ ਸੀ ਤੇ ਖਾਸ ਜੜਾ ਉਹਨਾਂ ਨੂੰ ਆਪਣੀ ਚਿੰਤਾ ਹੋਣੀ ਚਾਹੀਦੀ ਹੈ ਜੀ। ਤੇ ਇਹ ਤੇ ਜੀ ਜਦੋਂ ਹੁਣ ਦੇਖਦਾ ਕਿ ਉਹਨਾਂ ਨੇ ਗਲਤੀਆਂ ਏਡੀਆਂ ਨੇ ਵੱਡੀਆਂ ਕੀਤੀਆਂ ਕਿ ਕੌਮ ਨੇ ਉਹਨਾਂ ਨੂੰ ਨਕਾਰ ਦਿੱਤਾ ਹੋਇਆ ਹੁਣ ਉਹ ਇਹ ਜੋ ਵੀ ਹੈ ਇਹੋ ਜਿਹੇ ਹੱਥ ਪੈਰ ਮਾਰ ਰਹੇ ਆ ਗਲਤ ਇਲਜ਼ਾਮ ਬਾਜ਼ੀ ਲਾ ਰਹੇ ਆ ਕਈ ਇਹੋ ਜਿਹੇ ਬਹੁਤ ਵੱਡੇ ਵੱਡੇ ਬੰਦਿਆਂ ਦੀਆਂ ਇਹੋ ਜਿਹੀਆਂ ਚੀਜ਼ਾਂ ਚ ਉਹਨਾਂ ਨੂੰ ਲਿਆਂਦਾ ਜਾ ਰਿਹਾ ਤੇ ਉਹਨਾਂ ਦੇ ਵਕਾਰ ਨੂੰ ਢਾ ਲਾ ਰਹੇ ਆ ਤੇ ਆਪ ਵੀ ਜਿਹੜਾ ਨਾ ਕੌਮ ਦਾ ਜਿਹੜਾ ਜਨਾਜਾ ਕੱਢ ਰਿਹਾ ਇਹ ਚੀਜ਼ ਮੇਰੇ ਖਿਆਲੋਂ ਉਹਨਾਂ ਨੂੰ ਅਕਾਲੀ ਦਲ ਦੇ ਜਦੋਂ ਉਹਨਾਂ ਕੋ ਸਰਕਾਰਾਂ ਸੀਗਾ ਉਦੋਂ ਉਹਨਾਂ ਬੰਦੀ ਸਿੰਘਾਂ ਦੀ ਜਾਂ ਇਹੋ ਜਿਹੀਆਂ ਚੀਜ਼ਾਂ ਕਰਨ ਦੀ ਲੋੜ ਸੀ ਉਦੋਂ ਤੇ ਕੀਤੀਆਂ ਨਹੀਂ ਹੁਣ ਇਹ ਆਪਣੀ ਸ਼ਾਖ ਬਚਾਉਣ ਦੀ ਖਾਤਰ ਆਪਣੇ ਜੋ ਗਨਾਹਾਂ ਤੇ ਪੜਦਾ ਪਾਉਣ ਦੀ ਖਾਤਰ ਇਹ ਸਾਰਾ ਕੀਤਾ ਜਾ ਰਿਹਾ ਅਕਾਲੀ ਦਾ ਅਕਾਲੀ ਦਾ ਉਹਨੂੰ ਕੋ ਡਰ ਖਾ ਰਿਹਾ ਅਮਰਤਪਾਲ ਤੋਂ ਖਾਸ ਕਰਕੇ ਸੁਖਬੀਰ ਸਿੰਘ ਬਾਦਲ ਹੁਣਾ ਤੋਂ ਸੁਖਬੀਰ ਸਿੰਘ ਬਾਦਲ ਹੁਣਾ ਨੂੰ ਇਹ ਹੁਣ ਇਹ ਤਾਂ ਪਤਾ ਨਹੀਂ ਉਹਨਾਂ ਨੂੰ ਡਰ ਹੀ ਖਸਤਾ ਰਿਹਾ ਹੋਊਗਾ ਕਿ ਜਿਹੜਾ ਉਹਨਾਂ ਦਾ ਹੋਰ ਸਾਰੀਆਂ ਚੀਜ਼ਾਂ ਬੜੀਆਂ ਬੜੀਆਂ ਧਿਰਾਂ ਸੈਂਟਰ ਨਾਲ ਲੜਨ ਦੀ ਲੋੜ ਆ ਬਾਕੀ ਪੰਜਾਬ ਸਰਕਾਰ ਨਾਲ ਲੜਨ ਦੀ ਲੋੜ ਉਧਰ ਤੇ ਉਹ ਧਿਆਨ ਨਹੀਂ ਕਰ ਰਹੇ ਉਹ ਖਾਲੀ ਅਮਰਤਪਾਲ ਦੇ ਪਿੱਛੇ ਹੀ ਲੱਗੇ ਹੋਏ ਆ ਮੇਰੇ ਖਿਆਲ ਆ ਕਿ ਉਹਨਾਂ ਨੂੰ ਲੱਗਦਾ ਹੈ ਕਿ ਲੋਕਾਂ ਨੇ ਅਮਰਤਪਾਲ ਨੂੰ ਪ੍ਰਵਾਨ ਕਰ ਲਿਆ ਤੇ ਸਾਨੂੰ ਨਕਾਰ ਦਿੱਤਾ ਇਸ ਕਰਕੇ ਮੇਰੇ ਖਿਆਲ ਆ ਕਿ ਉਹ ਸਾਰੀਆਂ ਇਸ ਕਰਕੇ ਕੀਤਾ ਜਾ ਰਿਹਾ ਹਰੀ ਫੁੰਦੇਰੇ ਨੇ ਮਰਡਰ ਹੁੰਦੇ ਰਹੇ ਬੀਜੇਪੀ ਵੀ ਨੇ ਇਸ ਤਰ੍ਹਾਂ ਦੇ ਨਾਅਰੇ ਕਾ ਬਹੁਤ ਦੇ ਮੁਤਾਬਿਕ ਕੀ ਹੈਗਾ ਨਹੀਂ ਇਹ ਜੀ ਕੰਗਣਾ ਨੌਰਦੀ ਦੇ ਤੁਸੀਂ ਪਹਿਲਾਂ ਤੋਂ ਜਾਣਦੇ ਜਦੋਂ ਕਿਸਾਨਾਂ ਦਾ ਅੰਦੋਲਨ ਚੱਲਿਆ ਉਦੋਂ ਤੋਂ ਹੀ ਉਹ ਕਿਸਾਨਾਂ ਦੇ ਖਿਲਾਫ ਬਹੁਤ ਜ਼ਹਿਰ ਉਗਲ ਰਹੀ ਆ ਹੋਰ ਵੀ ਜਿੱਥੇ ਕਿੱਥੇ ਉਹਨੂੰ ਮੌਕਾ ਮਿਲਦਾ ਉਹ ਬਹੁਤ ਇੱਕ ਨਫਰਤ ਫਲਾਉਣ ਵਾਲੀ ਗੱਲ ਕਰ ਰਹੀ ਹੈ ਤੇ ਮੇਰੇ ਖਿਆਲ ਤੇ ਮੈਂ ਤਾਂ ਸੋਚਦਾ ਕਿ ਅਗਰ ਭਾਰਤੀ ਜਨਤਾ ਪਾਰਟੀ ਵੀ ਕੁਝ ਥੋੜੀ ਬਹੁਤੀ ਹੋਣਾ ਚਾਹੀਦੀ ਤਾਂ ਅੰਖ ਬਚੀ ਆ ਤੇ ਇਹੋ ਜੇ ਲੀਡਰਾਂ ਨੂੰ ਉਹਨੂੰ ਕਿਨਾਰਾ ਕਰਨਾ ਉਹਨੂੰ ਬਾਹਰ ਕਰਨਾ ਚਾਹੀਦਾ ਕਿਉਂਕਿ ਉਹਨਾਂ ਨੇ ਇਹ ਇਹ ਕਈ ਭਾਈਚਾਰਿਆਂ 'ਚ ਫਿਰ ਨਫਰਤ ਫਲਾਉਣ ਦੀ ਉਹਦੇ ਨਾਲ ਨੂੰ ਬਹੁਤ ਵੱਡਾ ਨੁਕਸਾਨ ਹੋ ਸਕਦਾ ਕਈ ਪਾਰੇ ਚ ਭਾਈਚਾਰਾ ਚ ਨਫਰਤ ਦੀ ਆਗ ਫੈਲ ਸਕਦੀ ਹੈ ਇੱਕ ਜਿਹੜੀ ਉਹਨਾਂ ਨੇ ਫਿਰ ਫਿਲਮ ਲਿਆ ਰਹੇ ਆ ਅਸੀਂ ਉਹਦਾ ਵੀ ਵਿਰੋਧ ਕਰਦੇ ਕਿ ਉਹ ਫਿਲਮ ਸਰਕਾਰ ਨੂੰ ਬੈਨ ਕਰਨੀ ਚਾਹੀਦੀ ਆ ਕਿ ਉਹ ਨਹੀਂ ਚੱਲਣ ਦੇਣੀ ਚਾਹੀਦੀ ਇੱਕ ਜਿਹੜੀ ਕੋਲਕਾਤਾ ਚ ਹੋਈ ਘਟਨਾ ਉਹਦੀ ਵੀ ਅਸੀਂ ਸਖਤ ਸਾਬਦਾ ਨਿਖੇਦੀ ਕਰਦੇ ਆ ਤੇ ਅਸੀਂ ਸਰਕਾਰਾਂ ਨੂੰ ਕੇਂਦਰ ਸਰਕਾਰ ਨੂੰ ਸਟੇਟ ਸਰਕਾਰਾਂ ਨੂੰ ਅਪੀਲ ਕਰਦੇ ਆ ਕਿ ਇਹੋ ਜਿਹਾ ਇਹ ਤੇ ਰਾਜਨੀਤੀ ਨਹੀਂ ਕੀਤੀ ਜਾਣੀ ਚਾਹੀਦੀ ਇਹੋ ਜਿਹਾ ਸਿਸਟਮ ਸਾਨੂੰ ਅੱਗੇ ਸਮਾਜ ਚ ਇਹੋ ਜਿਹੀ ਜਾਗਰਤੀ ਲਿਆਉਣੀ ਚਾਹੀਦੀ ਹੈ ਕਿ ਅੱਗੇ ਚੋਂ ਇਹੋ ਜੀਆਂ ਘਟਨਾਵਾਂ ਨਾ ਵਾਪਰ ਚੰਗਣਾ ਨਾ ਰੌਤੀ ਮੱਛਾ ਕੀ ਲੱਗਦੀ ਹੈ ਜਿਸ ਤਰ੍ਹਾਂ ਫਿਲਮਾਂ ਇਸ ਤਰ੍ਹਾਂ ਦੀਆਂ ਕਰਨੀਆਂ ਫਿਰ ਸਿੱਖਾਂ ਦੇ ਖਿਲਾਫ ਖਾਸ ਕਰਕੇ ਪੰਜਾਬ ਦੇ ਖਿਲਾਫ ਬਿਆਨਕਾਰੀ ਦੇਣੀ ਇਹ ਜੀ ਹੁਣ ਪਤਾ ਨਹੀਂ ਉਹਦੀ ਮਨਸਾ ਕੀ ਹੈ ਕਿ ਉਹਦੇ ਪਿੱਛੇ ਕੁਝ ਉਹਨਾਂ ਕੋ ਕਰਵਾਇਆ ਜਾ ਰਿਹਾ ਕਿ ਉਹ ਆਪ ਕਰ ਰਹੇ ਆ ਉਹਦੇ ਪਿੱਛੇ ਦੇਖੋ ਜੀ ਉਹਦੇ ਉਹਦੀ ਖਿਲਾਫ ਕਿਸਾਨਾਂ ਨੇ ਬੜਾ ਵੱਡਾ ਸੰਘਰਸ਼ ਲੜਿਆ ਉਹਦੇ ਸਾਰੇ ਦੇਸ਼ ਦੀ ਉਹਨਾਂ ਨੂੰ ਸਹਾਣਪੂਰਤੀ ਮਿਲੀ ਉਹਨਾਂ 700 ਕਿਸਾਨ ਵੀ ਸ਼ਹੀਦ ਕਰਾਇਆ ਤੇ ਮੋਦੀ ਸਰਕਾਰ ਨੇ ਉਹ ਦਿਲ ਵੀ ਵਾਪਸ ਲਏ ਤੇ ਕੰਗਣਾ ਨੂੰ ਮੇਰੇ ਖਿਆਲੋਂ ਉਸ ਚੀਜ਼ ਤੋਂ ਸਮਝ ਲੈਣਾ ਚਾਹੀਦਾ ਸੀ ਕਿ ਜਿਹੜੀ ਕਿਸਾਨਾਂ ਨੇ ਤਾਂ ਲੜਾਈ ਜਿੱਤ ਲਈ ਆ ਉਹਦੀਆਂ ਚੀਜ਼ਾਂ ਮੇਰੇ ਖਿਆਲ ਜੋ ਇਹੋ ਜਿਹੇ ਝੂਠੇ ਸਿੱਧੇ ਇਲਜ਼ਾਮ ਲਾਉਣ ਦੀ ਬਜਾਏ ਉਹਨਾਂ ਨੂੰ ਆਪਣੇ ਅੰਦਰ ਝਾਤੀ ਮਾਰਨੀ ਚਾਹੀਦੀ ਤੇ ਇਹੋ ਜਿਹਾਂ ਜਿਹੜੇ ਨਫ਼ਰਤ ਭ ਗਰੇਜ ਕਰਨਾ ਚਾਹੀਦਾ ਅਮਿਤਪਾਲ ਦੀ ਜਿਹੜੀ ਜ਼ਬਾਨ ਤੋਂ ਲੈ ਕੇ ਹਾਲੇ ਨਾਲ ਕਿੱਥੋਂ ਤੱਕ ਗੱਲਬਾਤ ਪਹੁੰਚੀ ਹੈ ਜੀ ਇਹ ਉਹਨਾਂ ਦੀ ਹੁਣ ਕੱਲ ਨੂੰ ਉਸਕੇ ਕੋ ਹਾਈ ਕੋਰਟ ਤੋਂ ਸੁਣਵਾਈ ਆ ਵੇਖੋ ਹੁਣ ਕਿੱਥੇ ਪਹੁੰਚਦੀ ਆ ਇਹ ਤੇ ਹੁਣ ਅੱਛਾ ਖਡੂਰ ਸਾਹਿਬ ਖੜਕਾ ਬਿਲਕੁਲ ਐਮਪੀ ਨੂੰ ਬਖਣਾ ਹੈ ਜੀ ਕੀ ਉਮੀਰ ਲੋਪ ਸਾਹਿਬ ਦੇ ਲੋਕਾਂ ਨੂੰ ਮਿਲੈਗੀ ਆਪਣੇ ਐਮਪੀ ਦੇ ਦਰਸ਼ਨ ਕਰ ਸਕਣ ਕਿੰਨਾ ਤੱਕ ਦਾ ਆਈਡੀਆ ਹੈ ਜੀ ਕੋਲ ਤੱਕ ਦਾ ਇਹ ਜੀ ਅਸੀਂ ਤੇ ਗੁਰੂ ਸਾਹਿਬ ਦੇ ਚਰਨਾਂ ਚ ਅੱਜ ਵੀ ਅਰਦਾਸ ਕੀਤੀ ਆ ਪਹਿਲਾਂ ਵੀ ਬਹੁਤ ਸੱਤਾ ਦੇਸ਼ਾਂ ਵਿਦੇਸ਼ਾਂ ਚ ਵੀ ਅਰਦਾਸ ਕਰਦੀਆਂ ਕਿ ਉਹਨਾਂ ਦੀ ਰਿਹਾਈ ਉਹਨਾਂ ਦੇ ਸਾਥੀਆਂ ਦੀ ਰਿਹਾਈ ਬੰਦੀ ਸਿੰਘਾਂ ਦੀ ਰਿਹਾਈ ਹੋਣੀ ਚਾਹੀਦੀ ਆ ਪਰ ਇਹ ਤੇ ਹੁਣ ਸਰਕਾਰ ਦੀ ਇੱਕ ਧੱਕੇਸ਼ਾਈ ਆ ਇੱਕ ਜ਼ੁਲਮ ਸਿਸਟਮ ਦੀ ਹਾਦਿਆ ਕਿ ਉਹ ਇਨੇ ਲੋਕਾਂ ਦੇ ਸਭ ਤੋਂ ਪੰਜਾਬ ਸਭ ਤੋਂ ਵੱਡੇ ਮਾਰਜਨਾ ਜਿੱਤੇ ਹੋਏ ਬੰਦੇ ਨੂੰ ਜੇਲ੍ਹ ਚ ਬੰਦ ਰੱਖਣਾ ਤੇ ਉਹਨਾਂ ਦੇ ਹਲਕੇ ਦੇ ਲੋਕਾਂ ਦੀ ਨਾਮਯੰਗੀ ਤੋਂ ਵਾਂਝਾ ਰੱਖਣਾ ਮੇਰੇ ਖਿਆਲੋਂ ਉਹ ਸਾਰੇ ਇਹਨੇ ਜੋ ਹਲਕੇ ਦੇ ਲੋਕਾਂ ਨਾਲ ਵੀ ਪੰਜਾਬ ਦੇ ਲੋਕਾਂ ਨਾਲ ਵੀ ਇੱਕ ਬਹੁਤ ਵੱਡਾ ਅਨਿਆਏ ਆ ਨਹੀਂ ਸਿੰਘ ਸਾਹਿਬ ਲੱਗਦਾ ਕਿ ਸਰਕਾਰ ਜਿਹੜੀ ਹੈ ਐਨਐਸਏ ਤੋੜੇਗੀ ਨਹੀਂ ਚਲੋ ਜੀ ਹੁਣ ਇਹ ਸਰਕਾਰ ਅਸੀਂ ਤਾਂ ਕਹਿੰਨੇ ਕਿ ਤੋੜਨੀ ਚਾਹੀਦੀ ਆ ਸਾਰੇ ਜਿਹੜੇ ਇਨਸਾਨੀਅਤ ਪਸੰਦ ਲੋਕ ਚਾਹੁੰਦੇ ਆ ਕਿ ਇਹੋ ਜਿਹੇ ਕਾਲੇ ਕਾਨੂੰਨ ਬੰਦ ਹੋਣੇ ਚਾਹੀਦੇ ਆ ਪਰ ਸਰਕਾਰ ਜੇ ਫਿਰ ਵੀ ਨਹੀਂ ਕਰਦੀ ਤੇ ਚਲੋ ਸਰਕਾਰ ਨੂੰ ਆਉਣ ਵਾਲੇ ਸਮੇਂ 'ਚ ਆਪੇ ਚੀਜ਼ਾਂ ਦਾ ਜਿੱਦਾਂ ਹੁਣ ਉਹ ਲੋਕਾਂ ਦਾ ਰੋਹ ਵਧਦਾ ਜਾ ਰਿਹਾ ਤੇ ਆਉਣ ਵਾਲੇ ਸਮੇਂ 'ਚ ਉਹਨਾਂ ਨੂੰ ਕਿ ਮੈਂ ਜਾਂ ਸਰਕਾਰ ਕੋਲ ਹੋਰ ਬਹੁਤ ਕੰਮ ਹੈ ਜੀ ਲਾ ਐਂਡ ਆਰਡਰ ਦੀ ਸਥਿਤੀ ਤੁਸੀਂ ਦੇਖੋ ਕਿਹੋ ਜਿਹੇ ਹਾਲਾਤ ਬਣੇ ਪਏ ਲੋਕਾਂ ਦੇ ਘਰਾਂ ਜਾ ਕੇ ਗੋਲੀਆਂ ਮਾਰੀਆਂ ਜਾ ਰਹੀਆਂ ਬਾਕੀ ਉਹਦੇ ਚ ਦੇਖੋ ਫਰੋਧੀਆਂ ਮੰਗੀਆਂ ਜਾ ਰਹੀਆਂ ਕਿਹੋ ਜੇ ਦਿਨ ਦਿਹਾੜੇ ਕਈ ਕੀ ਕੁਝ ਹੋ ਰਿਹਾ ਸਰਕਾਰ ਨੂੰ ਉਧਰ ਧਿਆਨ ਦੇਣ ਦੀ ਲੋੜ ਆ ਨਾ ਕਿ ਜਿਹੜੇ ਕੋਈ ਸਹੀ ਕੰਮ ਕਰ ਰਹੇ ਉਹਨਾਂ ਨੂੰ NSA ਲਾਉਣੇ ਜਾਂ ਇਹੋ ਜੇ ਕੰਮ ਕਰਨੇ ਮੇਰੇ ਖਾਲ ਉਤੋਂ ਉਹਨਾਂ ਨੂੰ ਆਪਣੀਆਂ ਗਲਤੀਆਂ ਤੇ ਪਛਤਾਵਾ ਕਰਕੇ ਤੇ ਉਹਨਾਂ ਨੂੰ ਉਹਨਾਂ ਨੂੰ ਵੀ ਰਹਾ ਕਰਨਾ ਚਾਹੀਦਾ ਉਹਨਾਂ ਦੇ ਨਾਲ ਦੇ ਸਾਥੀਆਂ ਨਾਲ ਕੀਤਾ ਜਾ ਠੀਕ ਹੈ ਜੇ NSA ਟੋਟੀ ਹੈ ਤੇ ਹਾਂਜੀ ਦੇਖੋ ਜੀ ਹੁਣ ਜੇ ਟੁੱਟਦੀ ਆ ਤੇ ਉਦੋਂ ਬਾਅਦ ਹੀ ਸੋਚਿਆ ਜਾਂਦਾ ਦੇਖਿਆ ਜਾਂਦਾ ਜਿਹੜੀਆਂ ਜਿੰਮਣੀ ਚੁੜੀਆਂ ਹੁਣ ਲੈ ਕੇ ਆਲਾ ਆ ਰਹੇ ਸੀ ਬਹੁਤ ਸਾਰੀਆਂ ਗੱਲਾਂ ਸਾਹਮਣੇ ਆ ਰਹੀਆਂ ਸੀ ਕਿ ਬਾਕੀ ਸਿੰਘ ਜਿਹੜੇ ਆ ਵਾਕਿਆ ਬਖਲਚਾ ਚੋਲਣ ਲੱਗ ਸਕਦੇ ਆ ਵਾਕਿਆ ਚੋਲਣ ਲੱਗ ਸਕਦੇ ਆ ਜੀ ਤੇ ਅੱਜ ਅਸੀਂ ਸਾਕੀ ਹੋਏ ਅੱਜ ਇਹ ਇਸ ਮਾਮਲੇ ਤੇ ਜੇ ਕੋਈ ਅਸੀਂ ਹੁਣ ਬੈਠ ਕੇ ਮੀਟਿੰਗ ਕਰਾਂਗੇ ਕੋਈ ਸਾਰੀਆਂ ਧਿਰਾਂ ਨਾਲ ਮਿਲ ਕੇ ਕਿ ਸਾਨੂੰ ਇਹ ਤੇ ਚ ਜਿੰਮਣੀ ਚੁੜਨਾ ਉਤਰਨਾ ਚਾਹੀਦਾ ਕਿ ਨਹੀਂ ਉਤਰਨਾ ਚਾਹੀਦਾ ਇਹ ਅਸੀਂ